ਉਹ ਰਾਜਨਾਥ ਸਿੰਘ ਉਹਨਾਂ ਨੇ ਇੱਕ ਗੱਲ ਕਹੀ ਹੈ, ਬੜੀ ਵੱਡੀ ਗੱਲ ਕੀਤੀ ਹੈ ਜਿਹੜੀ ਰਾਜਨਾਥ ਸਿੰਘ ਉਹਨਾਂ ਨੇ ਕਹੀ ਹੈ। ਉਹ ਉਹਨਾਂ ਨੇ ਕਿਹਾ ਕਿ ਜਿਹੜਾ ਪਾਕਿਸਤਾਨ ਹੈ ਉਹ ਪ੍ਰੋਬੇਸ਼ਨ ਤੇ ਹੈ ਇਸ ਵੇਲੇ। ਸੀਜ਼ ਫਾਇਰ ਅਸੀਂ ਕੀਤਾ ਹੈ, ਉਹ ਔਨ ਪ੍ਰੋਬੇਸ਼ਨ ਹੈ। ਅਸੀਂ ਫਿਰ ਕਿਸੇ ਵੀ ਵੇਲੇ ਫਿਰ ਸ਼ੁਰੂ ਕਰ ਸਕਦੇ ਹਾਂ ਜੇ ਪਾਕਿਸਤਾਨ ਆਪਣਾ ਆਪਦੇ ਆਪ ਨੂੰ ਨਹੀਂ ਸੁਧਾਰੇਗਾ। ਸੋ ਬੜਾ ਵੱਡਾ ਬਿਆਨ ਹੈ ਜੀ, ਬੜਾ ਸਖਤ ਬਿਆਨ ਹੈ ਪਾਕਿਸਤਾਨ ਦੇ ਅਗੇਂਸਟ ਜਿਹੜਾ ਸਾਡੇ ਡਿਫੈਂਸ ਮਿਨਿਸਟਰ ਨੇ ਗੱਲ ਕਹੀ ਹੈਗੀ ਆ। ਔਰ it means ਹਲੇ ਅ, ਜੋ ਕੁਛ ਪਹਿਲਾਂ ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ ਜਾਂ ਦੂਜੇ ਹੋਰ ਨੇਤਾ ਕਹਿ ਰਹੇ ਨੇ ਕਿ ਅਸੀਂ ਜਿਹੜਾ ਆਪਰੇਸ਼ਨ ਸਿੰਦੂਰ ਹੈ ਹਲੇ it's on hold, ਇਹ ਹਲੇ ਕੰਪਲੀਟ ਨਹੀਂ ਹੋਇਆ। ਜੇ ਕੰਪਲੀਟ ਨਹੀਂ ਹੋਇਆ ਤਾਂ it means ਕਿ ਕਿਸੇ ਵੇਲੇ ਰੀਸਟਾਰਟ ਹੋ ਸਕਦਾ ਹੈ। ਤੇ ਅੱਜ ਰਾਤ ਰਾਜਨਾਥ ਸਿੰਘ ਉਹਨਾਂ ਨੇ ਅੱਜ ਇਹ ਗੱਲ ਕਨਫਰਮ ਕਰ ਦਿੱਤੀ ਹੈ ਕਿ ਇਹ ਤਾਂ ਪ੍ਰੋਬੇਸ਼ਨ ਹੈ ਉਹਨਾਂ ਨੂੰ ਪਾਕਿਸਤਾਨ ਨੂੰ ਦਿੱਤੀ ਹੋਈ। ਜੇ ਉਹ ਠੀਕ ਨਹੀਂ ਕਰਨਗੇ ਅਹ ਤਾਂ ਫਿਰ ਫਿਰ ਇਹ ਉਹਨੇ ਬਹੁਤ ਸਾਰੀ ਮਿਲਟਰੀ ਦੇ ਜਵਾਨਾਂ ਨੂੰ ਜਦੋਂ ਸੰਬੋਧਨ ਕਰ ਰਹੇ ਸੀਗੇ ਭੁੱਜ ਦੇ ਵਿੱਚ, ਔਰ ਉਹਨਾਂ ਨੇ ਇਹ ਗੱਲ ਦੁਹਰਾਈ ਹੈ।